ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਕੋਲ ਪਹੁੰਚ ਚੁੱਕੇ ਜੀ। ਤੇ ਆਓ ਫਿਰ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਬਸ ਠੀਕ ਠਾਕ, ਵਧੀਆ, ਤੁਸੀਂ ਦੱਸੋ ਜੀ?
ਹਾਂਜੀ, ਮੇਰਾ ਸਭ ਠੀਕ, ਸਭ ਠੀਕ ਹੈ।
ਹੋਰ ਪਰਿਵਾਰ ਠੀਕ ਠਾਕ? ਵਧੀਆ? ਸ਼ੁਕਰ ਪਰਮਾਤਮਾ ਦਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ, ਚੜ੍ਹਦੀ ਤੇ ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ ਵਾ।
ਚੜ੍ਹਦੀ ਕਲਾ ਰੱਖੇ, ਬਿਲਕੁਲ ਜੀ। ਹਾਂਜੀ, ਹਾਂਜੀ।
ਮਾਂ ਪਿਓ ਦੀ ਸੇਵਾ ਕਰੋ।
ਹਾਂਜੀ, ਸਤਿਕਾਰ, ਬਸ ਜੀ ਬਸ।
ਹਰ ਵਾਰਾਂ ਹੀ, ਹਰ ਵੀਡੀਓ 'ਚ ਹੀ।
ਹਾਂਜੀ।
ਅੱਜ ਵੀ ਮਾਲ ਵਿਕਿਆ ਸੀ।
ਹਾਂਜੀ।
ਤੇ ਦੋ ਕੁ ਡੰਗਰ ਸੀ ਤੇ ਉਦਾਂ ਹੀ ਨਾਲੇ ਤੇਰੇ ਨਾਲ ਗੱਪਸ਼ਪ ਹੋ ਜੂ ਤੇ ਨਾਲੇ ਆਪਣੇ ਸਾਰੇ ਭੈਣ ਭਰਾਵਾਂ ਦੇ ਰੂਬਰੂ।
ਬਸ ਜੀ ਬਸ, ਬਿਲਕੁਲ ਬਾਈ ਜੀ, ਬਿਲਕੁਲ, ਬਿਲਕੁਲ।
ਤੇ ਹਰ ਵਾਰਾਂ ਹੀ ਇਹ ਮਤਲਬ ਕਹੀਦਾ ਕਿਉਂ ਆ, ਕਰਦੇ ਸਾਰੇ ਆ।
ਸਾਰੇ।
ਕੋਈ ਭੁੱਲਾ, ਕੋਈ ਭਟਕਿਆ, ਕੋਈ ਮਾੜੀ ਮੋਟੀ ਦਿਲ 'ਚ ਗੱਲ ਆਉਂਦੀ, ਫਿਰ ਨਿਕਲ ਜਾਂਦੀ ਵੀ ਸਾਡਾ ਹੀ ਮਾਂ ਪਿਓ ਆ।
ਹਾਂਜੀ। ਬਿਲਕੁਲ। ਸਾਡਾ ਹੀ ਮਾਂ ਪਿਓ।
ਸੇਵਾ ਆਪਣੇ ਮਾਂ ਪਿਓ ਦੀ ਕਰਨੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਸਰਦਾ ਸਾਰਾ ਜਿੰਨਾ ਵੀ ਆ ਸੋਭਾ ਜੱਗ ਹੈ ਨਾ?
ਦੀ, ਜੱਗ ਦੀ, ਬਿਲਕੁਲ ਜੀ।
ਆ ਤੁਹਾਡਾ ਹੀ ਮਾਂ ਪਿਓ, ਤੁਸੀਂ ਸਾਂਭਣਾ।
ਬਸ ਜੀ, ਬਸ, ਬਸ।
ਮੇਰੇ ਵੱਲ ਵੇਖੋ, ਮੈਨੂੰ ਤਾਂ ਇਸ ਕਰਕੇ ਕਈ ਕਮੈਂਟਾਂ ਦਾ ਵੀ ਸਹਿਣਾ ਪੈਂਦਾ।
ਹਾਂਜੀ, ਕਰਨਾ ਪੈਂਦਾ ਜੀ।
ਕਿਉਂਕਿ ਜਿਹੜਾ ਮਾਂ ਪਿਓ ਤੋਂ ਥੋੜ੍ਹਾ ਦੂਰ ਆ ਨਾ, ਉਹ ਆਂਹਦਾ ਵੱਡਾ ਪ੍ਰਚਾਰਕ, ਕੋਈ ਕਥਾਵਾਚਕ, ਕੋਈ ਕੁਛ।
ਹਾਂਜੀ। ਪ੍ਰਚਾਰਕ ਹੈ,
ਉਹਨੇ ਇਸ ਤਰੀਕੇ ਨਾਲ ਨਹੀਂ ਕਹਿਣਾ, ਉਹਨੇ ਕਿਸੇ ਗੱਲ ਹੋਰ ਚ ਲਾ ਕੇ ਉਹਦਾ ਕਮੈਂਟ ਕਿਸੇ ਹੋਰ ਗੱਲ ਚ ਆਉਣਾ।
ਗੱਲ ਕਹਿਣਾ, ਬਿਲਕੁਲ।
ਪਤਾ ਸਾਨੂੰ ਵੀ ਹੁੰਦਾ, ਪਰ ਜਿਹੜਾ ਸਾਡੀ ਡਿਊਟੀ ਪਰਮਾਤਮਾ ਲਾਈ ਨਾ, ਉਹ 100 ਕਮੈਂਟ ਵੀ ਇਦਾਂ ਦਾ ਕਰ ਲੇ ਨਾ, ਤੇ ਇਹ ਡਿਊਟੀ ਇਹੋ ਹੀ ਰਹਿਣੀ।
ਇਹੀ ਰਹਿਣੀ, ਸਹੀ ਗੱਲ ਹੈ।
ਇੱਕ ਬਜ਼ੁਰਗ ਦੀ ਜਿਹਦੀ ਸੇਵਾ ਨਹੀਂ ਹੁੰਦੀ, ਉਹਦੇ ਬੱਚੇ ਉਹਦੀ ਸੇਵਾ ਕਰ ਲੈਣ ਨਾ, ਉਹਦੇ ਵੱਡਾ ਪੁੰਨ।
ਨਾ, ਨਾ, ਉਦੋਂ ਵੱਡਾ ਪੁੰਨ ਬਿਲਕੁਲ ਨਹੀਂ ਹੈਗਾ ਜੀ।
ਕਿਉਂਕਿ ਪਹਿਲਾਂ ਸਾਡੀ ਬਹੁਤ ਬੱਚੇ ਸੇਵਾ ਕਰਦਾ, ਜੋ 25-30 ਸਾਲ ਪਛਾਂਹ ਚੱਲ ਜਾ, ਮਾਂ ਪਿਓ ਤੋਂ 1 ਮਿੰਟ ਨਹੀਂ ਬਗੈਰ ਬਚਦੇ।
ਨਹੀਂ ਰਹਿੰਦੇ ਸੀ।
ਜਦੋਂ ਦਾ ਫੋਨ ਦਾ ਯੁੱਗ ਆ ਗਿਆ ਤੇ ਦੁਨੀਆ ਮਾਂ ਪਿਓ ਤੋਂ ਪਰਾਂ ਹੋ ਗਈ ਆ।
ਪਰੇ ਹੋ ਗਈ, ਬਿਲਕੁਲ।
ਇਕੱਲੇ ਰਹਿਣਾ ਪਸੰਦ ਕਰਦੇ ਆ, ਫੋਨ 'ਚ ਲੱਗੇ ਰਹਿੰਦੇ ਆ, ਮਾਂ ਪਿਓ ਨਾਲ ਦੁੱਖ ਦੀ ਸੁੱਖ ਦੀ ਕਰਦਾ ਕੋਈ ਨਹੀਂ। ਕੁਛ ਬਾਹਰ ਬੱਚੇ ਚੱਲ ਗਏ, ਕੁਛ ਇੱਥੇ ਆ, ਇਹਦਾ ਕਰਕੇ ਬਜ਼ੁਰਗ ਥੋੜ੍ਹੇ ਇਕੱਲੇ ਪੈਂਦੇ ਆ।
ਬਿਲਕੁਲ।
ਇਸ ਕਰਕੇ ਹੱਥ ਜੋੜ ਕੇ ਬੇਨਤੀਆਂ ਕਰੀਦੀਆਂ ਕਿ ਬਜ਼ੁਰਗਾਂ ਨੂੰ ਟਾਈਮ ਦਿਓ।
ਟਾਈਮ ਦਿਓ, ਸਹੀ ਗੱਲ ਹੈ ਭਾਜੀ।
ਠੀਕ ਹੈ ਨਾ? ਵਿਆਹ ਕਰੋ, ਹਾਲ ਚਾਲ ਪੁੱਛਿਆ, ਚਲੋ ਬਾਹਰ ਵੀ NRI ਜ਼ਰੂਰਤ ਆ ਬਾਹਰ ਜਾਣ ਦੀ ਵੀ, ਪਰ 2 ਮਿੰਟ ਫੋਨ ਕਰਕੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਰ ਲਿਆ ਬਜ਼ੁਰਗ ਜਾਗਦੇ ਰਹਿੰਦੇ ਆ, ਖਿਲੇ ਰਹਿੰਦੇ ਆ।
ਬਿਲਕੁਲ। ਕੋਈ ਫਰਕ ਨਹੀਂ ਪੈਂਦਾ। ਸਹੀ ਗੱਲ ਹੈ।
ਬਸ ਇੰਨਾ ਕੁ ਕੰਮ ਹੁੰਦਾ ਵਾ। ਤੇ ਇਹਨਾਂ ਦੀ ਲੋੜ ਬੜੀ, ਜਿਨ੍ਹਾਂ ਦੇ ਘਰ ਪਰਮਾਤਮਾ ਨੇ ਬਜ਼ੁਰਗ ਸਾਹਮਣੇ ਬੈਠੇ ਆ ਨਾ, ਉਹਨਾਂ ਦੇ ਘਰ ਰੌਣਕਾਂ ਬੜੀਆਂ।
ਬਿਲਕੁਲ।
ਇਸ ਕਰਕੇ ਹਰ ਵਾਰ ਬੇਨਤੀ ਕਰੀਦੀ ਵੀ ਮਾਂ ਪਿਓ ਦੀ ਸੇਵਾ ਕਰਿਆ ਕਰੋ, ਸਤਿਕਾਰ ਕਰਿਆ ਕਰੋ ਤੇ ਟਾਈਮ ਦਿਆ ਬਾਕੀ ਸੰਦੀਪ ਜੀ, ਆਹ ਵੈੜ ਵਾ ਦੋ ਦੰਦ।
ਟਾਈਮ ਦਿਆ ਕਰੋ। ਹਾਂਜੀ।
ਇੱਕ ਬਿਲਕੁਲ ਤਾਜ਼ੀ ਸੂਈ ਆ, ਉਹ ਬੱਚਾ ਵੀ ਛੱਡ ਦੇ ਭਾਵੇਂ। ਇੰਨੀ ਸੀਲ ਠੰਡੀ ਆ।
ਅੱਛਾ ਜੀ।
9 ਤੋਂ 10 ਕਿਲੋ ਦੁੱਧ ਵਾ, ਬਿਲਕੁਲ ਤਾਜ਼ੀ ਸੂਈ।
ਤਾਜ਼ੀ, ਹਾਂ।
ਪੂਰੀ ਕੱਦ ਵਾਲੀ, ਹਰ ਕਿਸੇ ਵਾਲੀ, ਟੌਪ ਦੀ ਚਵਾਈ ਤੇ ਟੌਪ ਦਾ ਹੀ ਥਣ ਲੱਗਾ ਹੈਗਾ ਵਾ। ਵੀ ਇਹ ਚ ਕੋਈ ਵੀ ਇਹ ਚ ਕਮੀ ਨਹੀਂ ਹੈਗੀ।
ਹਾਂਜੀ, ਹਾਂਜੀ, ਲੈ ਫੜਾ ਦੇ, ਫੜਾ ਦੇ।
ਪਰਾਂ ਹੋ ਜਾ ਤੂੰ।
ਵੀ ਇਹ 'ਚ ਕੋਈ ਵੀ ਨਹੀਂ ਕਮੀ ਹੈਗੀ, ਵੀ ਇੰਨੀ ਠੰਡੀ, ਕੋਈ ਰੱਸੀ ਨਹੀਂ ਪਾਉਣੀ, ਕੋਈ ਹਾਂਜੀ।
ਦਿਖੀ ਜਾਂਦਾ ਜੀ ਵੇਖ ਲਓ। ਪਸਮਾ ਪੂਛ ਚੱਕ ਲਈ ਉਹਨੇ ਮਿੰਟ।
1 ਮਿੰਟ 'ਚ ਹੀ ਪਸਮਾ ਲਾ ਦੇਣਾ, 1 ਮਿੰਟ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ।
ਬਿਲਕੁਲ ਜੀ।
ਵੀ ਇੰਨੀ ਠੰਡੀ ਆ, ਰੱਸੀ ਨਹੀਂ ਲਈ ਵਿਚਾਰੀ ਨੇ।
ਅੱਛਾ, ਠੀਕ ਆ।
ਵੀ ਇੰਨੀ ਠੰਡੀ ਆ। ਤੇ ਦੁੱਧ ਵੀ 9-10 ਕਿਲੋ ਖੁੱਲ੍ਹਾ ਖੁੱਲ੍ਹਾ ਹੈਗਾ।
ਵੱਛਾ ਨੇ ਬਾਈ ਜੀ?
ਵੱਛਾ ਮਗਰ, ਵੱਛਾ।
ਮਾਲ ਪਿੱਛੇ ਦੋ ਤਿੰਨ ਫਿਰ ਵਿਕ ਗਿਆ ਬਾਈ ਜੀ, ਹਨਾ?
ਮਾਲ ਵਿਕ ਗਿਆ ਤੇ ਦੋ ਹੀ ਡੰਗਰ ਸੀ। ਹਾਂਜੀ। ਇੱਕ ਉਹ ਮਹੀਂ ਸਵੇਰੇ ਸੂਈ ਆ ਹੁਣ ਘੰਟਾ ਕੁ ਪਹਿਲਾਂ, ਤੇ ਜੇਰ ਜਾਰ ਹੋ ਗਈ ਆ, ਫ੍ਰੀ ਹੋ ਗਈ ਆ ਤੇ ਬੱਚਾ ਗਿਆ ਉਹਦਾ ਮਰ।
ਹਾਂਜੀ।
ਤੇ ਅੱਜ ਕਿੰਨੀ ਤਰੀਕ ਆ?
ਅੱਜ ਹੈਗੀ ਜੀ 29।
29 ਤਰੀਕ।
ਅੱਜ ਹੀ ਪਾ ਦੇਣੀ ਜੀ।
ਤੇ 6 ਵੱਜ ਚੱਲੇ, ਵੱਜ ਗਏ ਨੇ ਮੇਰੇ 6 ਵੱਜ ਗਏ ਆ।
ਹਿਸਾਬ। ਵੱਜ ਗਏ ਜੀ, ਵੱਜ ਗਏ। ਅੱਜ ਹੀ ਪਾ ਦੇਣੀ ਵੀਡੀਓ।
ਤੇ ਅੱਜ ਹੀ ਵੀਡੀਓ ਪੈ ਜਾਣੀ ਹੈਗੀ ਆ। ਇੱਥੇ ਮੈਂ ਨਾਲ ਹੀ ਮਾੜਾ ਜਿਹਾ ਕਰ ਦੇ ਬਸ।
ਲਓ ਜੀ।
ਆਹ ਵੇਖ ਸੰਦੀਪ ਜੀ।
ਦਿਖਾ ਵਾਹ ਬਾਈ।
ਐ ਤੋਂ ਠੰਡੀ ਹੋਊ ਕੋਈ? ਇੱਧਰ ਵੇਖ।
ਆ ਵੇਖ ਲਓ।
ਆ ਵੇਖ।
ਵੇਖ ਲਓ ਜੀ।
ਆ ਵੇਖ ਲਓ।
ਚੁਆਈ ਵੇਖ ਲਓ ਕਿੱਡੀ ਵਧੀਆ।
ਚੁਆਈ ਕਿੱਡੀ ਵਧੀਆ। ਆ ਵੇਖ ਲਓ। ਕਿਤੇ ਲੱਤ ਚੁੱਕਣ ਦਾ ਨਹੀਂ ਪਤਾ।
ਬਿਲਕੁਲ ਜੀ।
ਕੋਈ ਰੱਸੀ ਪਾਈ?
ਨਹੀਂ, ਠੀਕ ਹੈ ਭਾਜੀ।
ਹੁਣ ਪਹਿਲਣ ਦਾ ਇਹੋ ਹੀ ਗੱਲ ਹੁੰਦੀ ਆ।
ਸਹੀ, ਸਹੀ।
ਆ ਸਾਰੇ ਚੌਂ ਥਣਾਂ ਦੀ ਚੁਆਈ ਵਿਖਾਤੀ ਆ।
ਆਹੀ ਚੀਜ਼ਾਂ ਵੇਖਣ ਵਾਲੀਆਂ ਬਾਈ ਜੀ।
ਆਹ ਚੀਜ਼ਾਂ ਵੇਖਣ ਵਾਲੀਆਂ ਵੀ ਜਿੱਦਾਂ ਮਰਜ਼ੀ ਕੋਈ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ।
ਇੰਨੀ ਠੰਡੀ ਹੈਗੀ ਆ।
ਤੇ ਬਾਈ ਜੀ ਫਿਰ ਇਹਦਾ ਮੁੱਲ?
ਮੁੱਲ ਸੰਦੀਪ ਜੀ 37,000 ਰੁਪਈਆ, 500 ਛੋੜ ਹੋਊਗੀ, 37,500 ਰੁਪਈਆ। ਪੁੱਤ ਤੋਰ ਕੇ ਵਿਖਾ ਦੇ।
ਤੋਰ ਲਓ, ਤੋਰ ਲਓ ਜੀ। ਲਓ ਜੀ।
ਐਦਾਂ ਥੋੜ੍ਹੀ ਜਿਹੀ ਨਾ ਜੇ ਡਰਦੀ ਜਿਹੀ ਨਹੀਂ ਹੁੰਦੀ।
ਹਾਂਜੀ।
ਘਰੋਂ ਨਹੀਂ ਕੱਢੀ।
ਥੋੜ੍ਹਾ ਘਾਬਰਦੀ ਹੈ ਨਾ ਜੀ।
ਹਾਂ, ਘਾਬਰਦੀ ਆ। ਤੇ ਚਵਾਈ ਕੋਈ ਰੱਸੀ ਥਣ ਵੇਖ ਕਿੰਨਾ ਸਪੈਸ਼ਲ ਲੱਗਾ।
ਵੇਖ ਲਓ, ਪਹਿਲਾ ਸੂਆ, ਥਣ ਵੇਖ ਲਓ। ਵਾਹ ਜੀ ਵਾਹ, ਬਹੁਤ ਸੋਹਣਾ ਥਣ ਲੱਗਾ ਜੀ।
ਲੈ ਆ ਮੇਰਾ ਪੁੱਤ।
ਆ ਜਾਓ ਬਾਈ ਜੀ, ਆ ਜਾਓ।
ਵੀ ਬਾਹਲੀ ਚੰਗੀ ਆ ਚਵਾਈ ਚੂਈ ਦੀ, ਥਣ ਕਿੰਨਾ ਸਪੈਸ਼ਲ ਲੱਗਾ।
ਬਿਲਕੁਲ ਬਾਈ ਜੀ, ਬਿਲਕੁਲ।
ਤੇ ਅਜੇ ਸੇਵਾ ਕਰਾਂਗੇ ਨਾ 2-4 ਦਿਨ, 5 ਦਿਨ, ਹਾਂਜੀ। ਤੇ ਮੇਰੇ ਹਿਸਾਬ ਤੇ ਜਿੱਦਾਂ ਇਹ ਦੁੱਧੋਂ ਵਧਣ ਡਈ, 11-12 ਵੀ ਕਰ ਸਕਦੀ ਆ। ਤੇ ਜੇ ਦੋ ਦੰਦ ਵੱਛੀ ਏਦਾਂ ਕਰਦੀ ਆ ਤੇ ਫੇਰ ਤੇ ਨਜ਼ਾਰੇ ਬੱਝ ਜਾਂਦੇ ਆ। ਤੇ ਦੁੱਧ 9 ਵੀ ਹੋ ਸਕਦਾ, 10 ਵੀ ਹੋ ਸਕਦਾ ਜੇ। ਤੇ ਚਵਾਈ ਚਿੱਟਾ ਦੁੱਧ ਮੱਝਾਂ ਵਰਗਾ ਜੀ। 37,000 ਕੀਮਤ ਆ, 500 ਛੋੜ ਕਰਾਂਗੇ, 36,500 ਰੁਪਈਆ।
ਚਲੋ ਠੀਕ ਆ।
ਤੇ ਇਹ ਆ, ਉਹ ਬੱਚੇ ਵਾਲਾ ਮਾੜਾ
ਨਿੱਕਾ। ਹੁਣੇ ਮਰਾ ਨਾ, ਅੱਜ ਹੀ ਸੂਈ ਜੀ?
ਅੱਜ ਹੀ ਸੂਈ ਆ।
ਬੱਚਾ ਮਰ ਗਿਆ ਜੀ।
ਮਰ ਗਿਆ, ਜੇਰ ਸੁੱਟਤੀ ਆ। ਬਾਕੀ ਏਡੀ ਕੋਈ ਭੈੜੀ ਨਹੀਂ ਗੀ ਮੈਂਹ, ਵੀ ਬਹੁਤ ਚੰਗੀ ਮੈਂਹ ਵਾ, ਵੇਖ ਕਿੱਦਾਂ ਦਾ ਥਣ ਇਹ ਆ ਵੀ ਬਹੁਤ ਚੰਗੀ ਆ, ਬਹੁਤਾ ਜ਼ਿਆਦਾ ਮਤਲਬ ਜੇ ਆਖੀਏ ਨਾ, ਆ ਮਾੜਾ ਖਲੋਈਂ ਅੱਗੇ, ਕੋਈ ਗੱਲ ਨਹੀਂ ਕਰਨ ਵਾਲੀ।
ਚੰਗੀ ਬਾਈ ਜੀ।
ਵੀ ਇਹ ਨਹੀਂ ਗਾ ਵੀ ਉਹੋ ਜਿਹੀ ਆ ਕਿਤੇ ਮਹੀਂ। ਹਾਂ। ਤੇ ਆਹ ਥਣ ਥੁਣ ਵੇਖ ਕਿੱਧਰ ਵੇਖ ਬਾਈ। ਆ ਵੇਖ। ਵੀ ਇਹ ਆ ਖਰਾਬ ਨਹੀਂ ਕਰਨਾ।
ਨਾ, ਇਹਨੇ ਖਰਾਬ ਹੀ ਨਹੀਂ ਕੀ ਕਰਨਾ ਜੀ।
ਖਰਾਬ ਨਹੀਂ ਕਰਨਾ ਮਹੀਂ ਨੇ। ਤੇ ਖਰਾਬ ਕਰਨਾ ਹੈਂ?
ਦੁੱਧ ਵਧੀਆ ਦੇਈ ਜਾਣਾ ਬਾਈ ਜੀ ਨਾਲੇ। ਦੁੱਧ ਵੀ ਵਧੀਆ ਦੇਈ ਜਾਣਾ ਨਾਲੇ।
ਚੰਗੇ ਵਾਲੀ ਮਹੀਂ ਆ ਕੇ।
ਹਾਂ, ਚੰਗੇ। ਖੋਲੋ ਬਾਈ ਜੀ।
ਚੰਗੇ ਦੁੱਧ ਵਾਲੀ ਮੈਂਹ ਵਾ ਕੇ। ਵੀ ਇਹ ਆ ਵੀ ਤੰਗੀ ਆ, ਖਰਾਬ ਕੋਈ ਨਹੀਂ ਕਰਨਾ। ਜਿਹੜਾ ਕੱਟੇ ਨੇ ਘੁੱਟ ਪੀਣਾ, ਉਹ ਬਚ ਜਾਣਾ।
ਚਲੋ, ਬਚ ਗਿਆ ਜੀ।
ਤੇ ਸਾਡਾ 5-7 ਹਜ਼ਾਰ ਗਿਆ।
ਹਾਂ, ਐਂ ਹੀ ਆ ਬਾਈ ਜੀ ਇਹ।
ਵੇਖ ਕਿੱਦਾਂ ਦਾ ਥਣ ਲੱਗਾ। ਛੋਟੀ ਲੱਤ ਦੀ ਮੈਂਹ ਵਾ, ਥਣ ਥੂਣ ਬੜਾ ਸਪੈਸ਼ਲ ਜੈਡ ਬਲੈਕ, ਇੱਕ ਵੀ ਵਾਲ ਚਿੱਟਾ ਨਹੀਂ ਹੋਊ ਕਿਤੇ।
ਨਾਲੇ ਲੱਗਾ। ਵੇਲੇ ਜੈਡ ਬਲੈਕ ਹੈ। ਆ ਜਾਓ ਵੀਰੇ, ਆ ਜਾਓ। ਜੈਡ ਬਲੈਕ ਝੋਟੀ ਹੈ ਜੀ, ਇੱਕ ਵਾਲ ਵੀ ਚਿੱਟਾ ਹੈ ਨਹੀਂ।
ਬਾਈ ਜੀ, ਫਿਰ ਇਹਦੀ ਕੀਮਤ ਜੀ?
ਬਾਈ ਜੀ, ਹੋਈ ਤੇ 70 ਨੂੰ ਪੈ ਗਈ ਆ ਘਰ ਇਹ।
<laughs>
ਤੇ ਹੁਣ ਇਹ ਉੱਡਣੇ ਹੀ ਆ।
ਹਾਂਜੀ।
58 ਦੀ ਦੇ ਦਾਂਗੇ।
ਚਲੋ।
ਪਤਾ ਕੀ ਗੱਲ ਆ?
ਬਿਲਕੁਲ।
ਜਿੰਨੇ ਡੇਅਰੀ ਆਲੇ ਨੇ ਵੀ ਲੈਣੀ ਆ।
ਲੈਣੀ ਹੈ, ਬਿਲਕੁਲ।
ਜਿੱਥੇ ਤੱਕ ਮੈਨੂੰ ਆਸ 10 ਕਿਲੋ ਨੂੰ ਅੱਡਾ ਨਹੀਂ ਲੱਗਣ ਦਊਗੀ, ਜਿੱਦਾਂ ਦਾ ਥਣ ਲੱਗਾ।
10 ਕਿਲੋ ਆਰਾਮ ਦੁੱਧ ਕਰ, ਬਿਲਕੁਲ ਸਹੀ ਗੱਲ ਹੈ।
ਤੇ ਕਿਸੇ ਨੂੰ ਕੁਛ ਨਹੀਂ ਛੱਡਣਾ। ਤੇ ਹੁਣ ਤੋਂ ਹੀ 5 ਮਹੀਨੇ 6 ਚੋ ਲਓ ਤੇ ਜਨਵਰੀ ਫਰਵਰੀ ਨੂੰ ਫੇਰ ਇੰਨੇ ਦੇ ਜਦੋਂ ਇਹ ਤੋਂ ਘਟਣਾ ਨਹੀਂ ਕੁਛ।
ਨਹੀਂ, ਬਿਲਕੁਲ, ਬਿਲਕੁਲ। 58,000 ਤੇ ਬਾਈ ਜੀ ਕੀ ਆਂਦਾ?
ਇੰਨੇ ਦਾ ਕੀ ਆਉਂਦਾ ਵਾ? ਤੇ ਕਿਉਂ ਆ ਘਟਾਉਣੇ ਆ?
ਘਟਾਉਣੇ ਆ।
ਅੱਜ ਵੀ ਘਟਾਉਣੇ ਤੇ ਕੱਲ੍ਹ ਵੀ ਘਟਾਉਣੇ ਆ ਮੇਰਾ ਵੀਰ। ਹਾਂ, ਦੂਜਾ ਇਹ ਕੋਈ ਆਖੇ ਨਾ ਦੁੱਧ ਕਿੰਨਾ, ਦੁੱਧ ਸੰਦੀਪ ਜੀ, ਹੁਣ ਟਾਈਮ ਵੇਖ ਲਓ, 6 ਤੋਂ ਉੱਪਰ ਹੋ ਗਿਆ।
ਬਿਲਕੁਲ, 6।
ਹੁਣ ਇਹ ਵੀਡੀਓ ਆ ਜਾਣੀ ਆ, ਕਿੰਨੀ, 29 ਤਰੀਕ ਅੱਜ?
ਹਾਂ, 29 ਤਰੀਕ।
29 ਤਰੀਕ ਆ, 29 ਨੂੰ ਹੁਣ ਸੂਈ ਆ।
ਹਾਂਜੀ।
ਥਣ ਚੱਲਦੇ ਮਿਲਣਗੇ, ਸੀਲ ਠੰਡੀ ਮਿਲੂਗੀ ਤੁਹਾਨੂੰ, ਹਨਾ?
ਬਿਲਕੁਲ। ਅੱਜ ਹੀ ਬੱਚਾ
ਤੁਹਾਡੇ ਸਾਹਮਣੇ ਅੱਜ ਹੀ ਬੱਚਾ ਮਰਿਆ, ਅੱਜ ਹੀ ਵੀਡੀਓ ਪਾ ਦੇਣੀ ਆ। ਹੋਰ ਅੱਧੇ ਘੰਟੇ ਨੂੰ ਤੁਹਾਡੇ ਕੋਲ ਵੀਡੀਓ ਆ ਜਾਣੀ ਆ ਅੱਗੇ। ਜਿਹਨੂੰ ਮੇਰਾ ਵੀਰ ਚੰਗਾ ਲੱਗੇ, ਉਹ ਫੋਨ ਕਰੇ, ਲੈ ਲੇ। ਬੱਚਾ ਮਰਿਆ ਵਾ, ਥਣ ਵਗਦੇ ਆ ਤੇ ਟੌਪ ਦਾ ਥਣ।
ਚਲੋ।
ਹਨਾ?
ਠੀਕ ਹੈ।
ਤੇ ਬਾਕੀ ਇੰਨੀਆਂ ਕੁ ਬੇਨਤੀਆਂ, ਬਾਕੀ ਆਨਲਾਈਨ ਉਹਨਾਂ ਵੀਰਾਂ ਵਾਸਤੇ ਆ ਜਿਹੜੇ ਸੱਜਣ ਪਹਿਲਾਂ ਲੈਂਦੇ ਆ।
ਬਿਲਕੁਲ ਜੀ, ਬਿਲਕੁਲ।
ਨਵਾਂ ਮੇਰਾ ਵੀਰ ਕੋਈ ਵੀ ਆ, ਉਹ ਆ ਕੇ ਆਪਣੀ ਤਸੱਲੀ ਕਰ ਲੇ।
ਬਿਲਕੁਲ ਜੀ।
ਠੀਕ ਆ ਨਾ?
ਬਿਲਕੁਲ, ਬਿਲਕੁਲ।
ਤੇ ਬਾਕੀ ਬੇਨਤੀ ਇੰਨੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਕਮੈਂਟ ਕਰਿਆ ਕਰੋ। ਤੁਹਾਡੇ ਬਦਲੇ ਵੀ ਦੋ ਡੰਗਰਾਂ ਤੇ ਵੀ ਆ ਗਏ ਆ।
ਵਾਹ ਜੀ ਵਾਹ।
ਨਹੀਂ ਤੇ ਕੋਈ ਜ਼ਰੂਰੀ ਨਹੀਂ, ਦੋ ਹੋਰ ਕਰਕੇ ਪਰਸੋਂ ਚੌਥ ਨੂੰ ਫੇਰ ਆ ਜਾਂਦੇ।
ਨਹੀਂ, ਨਹੀਂ, ਫੇਰ ਆ ਜਾਣਾ ਜੀ।
ਪਰ ਫੇਰ ਆ ਜਾਵਾਂਗੇ, ਕਿਉਂਕਿ ਤੁਹਾਡਾ ਪਿਆਰ ਲਿਆਉਂਦਾ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ ਤੇ ਕਸਬਾ ਲਾਗੇ ਨਿੱਕਾ ਜਿਹਾ ਘੁਮਾਣ ਵੀ ਹੈਗਾ।
ਬਿਲਕੁਲ ਜੀ, ਬਿਲਕੁਲ।
ਠੀਕ ਆ, ਫੋਨ ਕਰੋ, ਭਾਵੇਂ ਰਾਤ 11 ਵਜੇ, ਭਾਵੇਂ 12 ਵਜੇ ਕਰ ਦਿਓ।
ਠੀਕ ਹੈ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।